ਸਤਿ ਸ਼੍ਰੀ ਅਕਾਲ ਜੀ, Pro99 ਦੇ ਨਾਲ ਜੁੜੇ ਹੋ ਤੇ ਅੱਜ ਅਸੀਂ ਜਿਹੜੀ ਤੁਹਾਡੀ ਮੁਲਾਕਾਤ ਤਰਨਤਾਰਨ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਵਿੱਚ ਆਜ਼ਾਦ ਉਮੀਦਵਾਰ ਵਜੋਂ ਚੋਣ ਜਿੱਤ ਚੁੱਕੇ ਸੰਜੀਵ ਕੁੰਦਰਾ ਜੀ ਦੇ ਨਾਲ ਕਰਾਉਣ ਜਾ ਰਹੇ ਹਾਂ। ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਚੋਣਾਂ ਜਿੱਤਣ ਤੋਂ ਬਾਅਦ ਕਿਹੜੇ ਜਿਹੜੇ ਉਹ ਕੰਮਾਂ ਵੱਲ ਧਿਆਨ ਦੇ ਰਹੇ ਨੇ ਤੇ ਵਾਰਡ ਦੇ ਵਿਕਾਸ ਲਈ ਕੀ ਕੀ ਕਾਰਜ ਜਿਹੜੇ ਕਰ ਰਹੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਧੰਨਵਾਦ।
ਸਰ, ਸਭ ਤੋਂ ਪਹਿਲਾ ਸਵਾਲ ਆ, ਤੁਸੀਂ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਉਤਰੇ, ਵਾਰਡ ਵਾਸੀਆਂ ਨੇ ਤੁਹਾਨੂੰ ਬਹੁਮਤ ਦਿੱਤਾ, ਜਿਤਾਇਆ। ਇਸ ਵੇਲੇ ਤੁਸੀਂ ਆਜ਼ਾਦ ਗਰੁੱਪ ਦੇ ਨਾਲ ਜੁੜੇ ਹੋਏ ਜੇ, ਕਿਹੜੀ ਸੋਚ ਐਸੀ ਲੈ ਕੇ ਜਿਹੜਾ ਵਾ ਆਜ਼ਾਦ ਗਰੁੱਪ ਦੇ ਨਾਲ ਤੁਸੀਂ ਜੁੜੇ ਜੇ ਤੇ ਕਿਹੜੇ-ਕਿਹੜੇ ਕਾਰਜ ਜਿਹੜੇ ਨੇ ਇਸ ਵੇਲੇ ਤੁਸੀਂ ਕਰ ਰਹੇ ਜੇ?
ਸਰ, ਸਭ ਤੋਂ ਜ਼ਰੂਰੀ ਜਿਹੜਾ ਕੰਮ ਹੀ ਲੋਕਾਂ ਦਾ ਕੰਮ ਕਿੱਦਾਂ ਹੋਣੇ ਚਾਹੀਦੇ ਆ। ਪੋਲੀਟੀਕਲ ਪਾਰਟੀਆਂ ਕਹਿੰਦੀਆਂ ਵਾ ਕਰਾਂਗੇ ਕੰਮ, ਲੋਕੀ ਜਿੱਤ ਜਾਂਦੇ ਆ, ਪਾਰਟੀਆਂ 'ਚ ਰਹਿ ਕੇ ਕੰਮ ਨਹੀਂ ਹੁੰਦੇ। ਅਜ਼ਾਦ ਗਰੁੱਪ ਇੱਕ ਉਹ ਗਰੁੱਪ ਆ ਜਿਹੜਾ ਲੋਕਾਂ ਦੀ ਸੇਵਾ 'ਚ ਹਰ ਵੇਲੇ ਹਾਜ਼ਰ ਆ। ਪਿੱਛੇ ਜਿਹੇ ਇਹਨਾਂ ਦਾ ਦਫ਼ਤਰ ਖੁੱਲ੍ਹ ਗਿਆ ਹੈ, ਅਸੀਂ ਵੀ ਆਪਣੇ ਵਾਰਡ 'ਚ ਇਹਨਾਂ ਦਾ ਦਫ਼ਤਰ ਖੋਲ੍ਹਿਆ ਹੈ ਆਪਣੇ ਕੌਂਸਲਰ ਦੇ ਤੌਰ ਤੇ। ਉਹ ਵਾਰਡ ਦੇ ਵਿਕਾਸ ਵਾਸਤੇ ਤੇ ਵਾਰਡ ਦੇ ਕੰਮਾਂ ਨੂੰ ਧਿਆਨ 'ਚ ਰੱਖਦੇ ਹੋਏ ਸਪੈਸ਼ਲ ਖੋਲ੍ਹਿਆ ਗਿਆ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ, ਇਸ ਕਰਕੇ ਉਹ ਦਫ਼ਤਰ ਖੋਲ੍ਹਿਆ ਹੈ। ਤੇ ਕੋਈ ਵੀ ਬੰਦਾ ਆਵੇ, ਕਿਸੇ ਵੀ ਪਾਰਟੀ ਦਾ ਹੋਵੇ, ਅਸੀਂ ਵਾਰਡ ਦੇ ਕੰਮ ਕਰਨ ਵਾਸਤੇ ਹਰ ਵੇਲੇ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ।
ਸਰ, ਦੇਖਿਆ ਜਾਵੇ ਤੇ ਪੰਜਾਬ ਦੇ ਵਿੱਚ ਕਈ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਇਸ ਵੇਲੇ ਸਰਗਰਮ ਨੇ ਤੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਚੁੱਕੇ ਕਈ ਸ਼ਹਿਰ ਦੇ ਕੌਂਸਲਰ ਨੇ ਆਜ਼ਾਦ ਗਰੁੱਪ ਨੂੰ ਆਪਣਾ ਜਿਹੜਾ ਸਮਰਥਨ ਕਹਿ ਸਕਦੇ ਦਿੱਤਾ ਹੈ। ਕੀ ਸੋਚ ਹੈ ਆਜ਼ਾਦ ਗਰੁੱਪ ਦੀ, ਜਿਹੜਾ ਕਿ ਇੰਨੇ ਆਜ਼ਾਦ ਕੌਂਸਲਰ ਉਹਨਾਂ ਦੇ ਨਾਲ ਜੁੜੇ ਨੇ?
ਸਰ, ਸਭ ਤੋਂ ਪਹਿਲੀ ਗੱਲ ਆ ਕਿ ਹਰ ਕੌਂਸਲਰ ਚਾਹੁੰਦਾ ਹੈ ਕਿ ਵਾਰਡ ਦੇ ਲੋਕਾਂ ਦੇ ਕੰਮ ਹੋਣ। ਪੋਲੀਟੀਕਲ ਪਾਰਟੀਆਂ 'ਚ ਕੰਮ ਘੱਟ ਹੁੰਦੇ ਆ, ਗੱਲਾਂ ਜ਼ਿਆਦੀਆਂ ਹੁੰਦੀਆਂ, ਤੇ ਆਜ਼ਾਦ ਗਰੁੱਪ ਦਾ ਮਤਲਬ ਆ ਲੋਕਾਂ ਦੀ ਸੇਵਾ ਕਰਨਾ। ਬਿਨਾਂ ਕਿਸੇ ਭੇਦਭਾਵ ਤੋਂ ਉਹ ਹਰ ਵੇਲੇ ਲੋਕਾਂ ਦੀ ਸੇਵਾ 'ਚ ਹਾਜ਼ਰ ਆ। ਤੇ ਸਾਡੇ ਜਿੰਨੇ ਵੀ ਕੌਂਸਲਰ ਆਜ਼ਾਦ ਗਰੁੱਪ ਨਾਲ ਜੁੜੇ ਆ, ਹਰ ਵੇਲੇ ਉਹ ਲੋਕਾਂ ਦੀ ਸੇਵਾ ਕਰੂਗੇ ਤੇ ਅਸੀਂ ਸਾਰੇ ਇਕੱਠੇ ਹੋ ਕੇ ਲੋਕਾਂ ਦੀ ਸੇਵਾ ਵਿੱਚ ਕੰਮ ਕਰ ਰਹੇ ਹਾਂ।
ਸਰ, ਇਹ ਜਿਹੜੇ ਵਾਅਦੇ ਨੇ ਹਰੇਕ ਪਾਰਟੀਆਂ ਕਰਦੀਆਂ ਨੇ ਕਿ ਅਸੀਂ ਲੋਕਾਂ ਦੀ ਸੇਵਾ ਕਰਾਂਗੇ, ਲੋਕਾਂ ਦੇ ਵਿੱਚ ਵਿਚਰਾਂਗੇ, ਪਰ ਦੇਖਿਆ ਜਾਂਦਾ ਅਕਸਰ ਇਲੈਕਸ਼ਨ ਜਿੱਤਣ ਤੋਂ ਬਾਅਦ ਐਸਾ ਕੁਝ ਵੀ ਜਿਹੜਾ ਹੈ, ਲੋਕ ਹਮੇਸ਼ਾ ਪਾਰਟੀਆਂ ਨੂੰ ਲੱਭਦੇ ਫਿਰਦੇ ਨੇ, ਉਮੀਦਵਾਰਾਂ ਨੂੰ ਲੱਭਦੇ ਫਿਰਦੇ ਨੇ ਕਿ ਇਹਦੇ ਕੋਲ ਅਸੀਂ ਕੰਮ ਕਰਾਉਣੇ ਨੇ। ਕੀ ਆਜ਼ਾਦ ਗਰੁੱਪ ਨਾਲ ਕੁਝ ਇਸ ਤੋਂ ਵੱਖਰਾ ਕਰਨ ਦੀ ਚਾਹਤ ਹੈ?
ਸਰ, ਜ਼ਰੂਰ। ਆਜ਼ਾਦ ਗਰੁੱਪ ਕਿਸੇ ਪਾਰਟੀ ਨਾਲ, ਅੱਗੇ ਵੀ ਤੁਹਾਨੂੰ ਦੱਸਿਆ, ਆਜ਼ਾਦ ਗਰੁੱਪ ਕਿਸੇ ਪਾਰਟੀ ਨਾਲ ਨਹੀਂ। ਬਾਕੀ ਪਤਾ ਕੀ ਗੱਲ ਆ, ਕਿਸੇ ਵੀ ਗਰੁੱਪ ਦਾ ਜਾਂ ਕਿਸੇ ਵੀ ਲੀਡਰ ਦੀ ਜਦੋਂ ਚੜ੍ਹਾਈ ਹੁੰਦੀ ਹੈ ਨਾ, ਪੋਲੀਟੀਕਲ ਪਾਰਟੀਆਂ ਦੂਜੀਆਂ ਆਪੋਜੀਸ਼ਨ ਵਾਲੀਆਂ ਇਹ ਗੱਲਾਂ ਚੁੱਕਦੇ ਆ ਕਿ ਇਹ ਕੰਮ ਕਰੂਗੇ, ਨਹੀਂ ਕਰੂਗੇ, ਪਰ ਅਸੀਂ ਪੂਰੀ ਉਮੀਦ ਦੇ ਨਾਲ ਲੋਕਾਂ ਦਾ ਭਰਵਾਂ ਹੁੰਗਾਰਾ ਆਪਣੇ ਨਾਲ ਤੋਰਾਂਗੇ ਤੇ ਲੋਕਾਂ ਦੇ ਹਰ ਤਰ੍ਹਾਂ ਦੇ ਕੰਮ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਜਿਹੜਾ ਸਾਡੇ ਤੇ ਵਿਸ਼ਵਾਸ ਜਤਾਇਆ ਗਿਆ ਹੈ, 2027 'ਚ ਉਹ ਤੋਂ ਵਧੀਆ ਕੰਮ ਕਰੀਏ ਤੇ ਅਗਲੀ ਇਲੈਕਸ਼ਨ ਅਸੀਂ 2027 ਦੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਅਸੀਂ ਲੜੀਏ ਤੇ ਜਿੱਤੀਏ।
ਪਰ ਪੋਲੀਟੀਕਲ ਪਾਰਟੀਆਂ, ਦੂਸਰੀ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਇਸ ਟਾਈਮ ਤੇ ਆਜ਼ਾਦ ਗਰੁੱਪ ਹੈ। ਜੇਕਰ ਗੱਲ ਕੀਤੀ ਜਾਵੇ ਤਰਨ ਤਾਰਨ ਦੀ, ਤੇ ਨਿਸ਼ਾਨੇ ਤੇ ਉੱਪਰ ਹੈ। ਹਮੇਸ਼ਾ ਕਈ ਤਰ੍ਹਾਂ ਦੇ ਜਿਹੜੇ ਨੇ ਬਿਆਨ ਵਿਰੋਧੀ ਪਾਰਟੀਆਂ ਦੇ ਆਗੂਆਂ ਦੇ ਸਾਹਮਣੇ ਆਉਂਦੇ ਨੇ ਆਜ਼ਾਦ ਗਰੁੱਪ ਨੂੰ ਲੈ ਕੇ।
ਸਰ, ਪਤਾ ਕੀ ਗੱਲ, ਜਦੋਂ ਕਿਸੇ ਦੀ ਚੜ੍ਹਾਈ ਹੁੰਦੀ ਆ ਨਾ, ਉਦੋਂ ਵਿਰੋਧ ਵੱਧਦਾ ਹੀ ਆ, ਤੇ ਜਦੋਂ ਵਿਰੋਧ ਵੱਧਦਾ ਵਾ ਤੇ ਫਿਰ ਹੀ ਕੰਮ ਕਰਨ ਦਾ ਮਜ਼ਾ ਆਉਂਦਾ ਵਾ। ਤੇ ਇਸ ਕਰਕੇ ਆਜ਼ਾਦ ਗਰੁੱਪ ਚਾਹੁੰਦਾ ਵਾ ਕਿ ਓਪੋਜੀਸ਼ਨ ਪਾਰਟੀਆਂ ਸਾਨੂੰ ਦਬਾਉਣ ਤੇ ਅਸੀਂ ਉਹਨਾਂ ਵੱਧ ਕੇ ਅੱਗੇ ਆਈਏ ਤੇ ਲੋਕਾਂ ਦੇ ਕੰਮ ਕਰੀਏ, ਤਾਂ ਕਿ ਲੋਕਾਂ ਦੇ ਕੰਮ ਹੋਊਗੇ ਤੇ ਉਹਨਾਂ ਦਾ ਵਿਸ਼ਵਾਸ ਸਾਡੇ ਤੇ ਬਣੂਗਾ ਤੇ ਅਸੀਂ ਆਜ਼ਾਦ ਗਰੁੱਪ ਦਾ ਜਿਹੜਾ ਵੀ ਕੈਂਡੀਡੇਟ ਹੋਊਗਾ, ਉਹਨੂੰ ਬੜੀ ਤਗੜੀ ਲੀਡ ਨਾਲ 2027 ਦੀ ਇਲੈਕਸ਼ਨ ਲੜਾਵਾਂਗੇ ਤੇ ਜਿਤਾਵਾਂਗੇ।
ਕੀ ਰਣਨੀਤੀ ਰਹੇਗੀ ਆਜ਼ਾਦ ਗਰੁੱਪ ਦੀ 2027 ਦੀ ਇਲੈਕਸ਼ਨ ਨੂੰ ਲੈ ਕੇ? ਕਿਹੜੇ-ਕਿਹੜੇ ਮੁੱਦੇ ਨੇ ਜਿਹੜੇ ਲੈ ਕੇ ਜਿਹੜਾ ਵਾ 2027 ਦੀ ਜਿਹੜੀ ਇਲੈਕਸ਼ਨ ਦੀ ਤਿਆਰੀ ਕਰ ਰਹੇ?
ਸਰ, ਸ਼ਹਿਰ ਦੇ ਵਿੱਚ ਮੇਨ ਮੁੱਦਾ ਹੁੰਦਾ ਪਾਣੀ, ਸੀਵਰੇਜ, ਲਾਈਟ, ਖਾਸ ਤੌਰ ਤੇ ਕਣਕ ਦੇ ਕਾਰਡ ਕਿਸੇ ਗਰੀਬ ਨੂੰ ਮਿਲਦੀ ਹੈ, ਸ਼ਾਹੂਕਾਰਾਂ ਨੂੰ ਮਿਲਦੀ, ਗਰੀਬ ਨੂੰ ਮਿਲਦੀ ਨਹੀਂ। ਸਿਫਾਰਸ਼ਾਂ ਪਾ ਲੈਂਦੇ ਆ ਪਰ ਕਣਕ ਨਹੀਂ ਮਿਲਦੀ ਉਹਨਾਂ ਨੂੰ। ਤੇ ਆਜ਼ਾਦ ਗਰੁੱਪ ਦੀ ਕੋਸ਼ਿਸ਼ ਹੋਊ ਹਰ ਗਰੀਬ ਬੰਦੇ ਦਾ ਕੰਮ ਹੋਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ ਵਾ, ਚਾਹੇ ਕਿਸੇ ਦਾ ਪੈਨਸ਼ਨ ਆ, ਚਾਹੇ ਕਿਸੇ ਦਾ ਰਾਸ਼ਨ ਕਾਰਡ ਆ, ਚਾਹੇ ਕਿਸੇ ਗਲੀ 'ਚ ਲਾਈਟ ਨਹੀਂ ਲੱਗੀ ਜਾਂ ਕਿਸੇ ਦਾ ਸੀਵਰ ਦੀ ਪ੍ਰੋਬਲਮ ਆ, ਸ਼ਹਿਰੀ ਮੁੱਦੇ ਜੋ ਵੀ ਹੁੰਦੇ ਆ, ਭਾਵੇਂ ਉਹ ਕਮੇਟੀ ਘਰ ਨਾਲ ਸੰਬੰਧਿਤ ਆ, ਸਾਰੇ ਕੰਮ ਕਰਵਾਏ ਜਾਊਗੇ ਪਹਿਲ ਦੇ ਆਧਾਰ ਤੇ ਜੀ।
ਸਰ, ਇਹ ਤੇ ਗੱਲ ਹੋ ਗਈ ਆਜ਼ਾਦ ਗਰੁੱਪ ਦੀ। ਜੇਕਰ ਆਜ਼ਾਦ ਗਰੁੱਪ ਦੇ ਨਾਲ ਤੁਸੀਂ ਜੁੜੇ ਜੇ, ਤੁਸੀਂ ਆਜ਼ਾਦ ਕੌਂਸਲਰ ਜੇ, ਤੁਸੀਂ ਆਪਣੇ ਵਾਰਡ ਵਾਸੀਆਂ ਨਾਲ ਜੋ ਜੋ ਵਾਅਦੇ ਕੀਤੇ ਸੀ ਚੋਣਾਂ ਤੋਂ ਪਹਿਲਾਂ, ਕੀ ਉਹ ਵਾਅਦਿਆਂ ਤੇ ਖਰੇ ਉਤਰ ਪਾ ਰਹੇ ਨੇ ਸੰਜੀਵ ਕੁੰਦਰਾ ਜੀ ਇਸ ਵੇਲੇ?
ਸਰ, ਬਿਲਕੁਲ, ਇਸ ਵੇਲੇ ਮੇਰੀ ਪੂਰੀ ਕੋਸ਼ਿਸ਼ ਆ ਕਿ ਜੋ ਜੋ ਸਭ ਤੋਂ ਪਹਿਲੀ ਗੱਲ, ਜਦੋਂ ਇਲੈਕਸ਼ਨ ਹੋਈ, ਮੇਰੇ ਵਾਰਡ ਦੇ ਵਿੱਚ ਲਗਭਗ ਲਾਈਟਾਂ ਬੰਦ ਸੀ। ਉਹ ਮੈਂ ਮਹੀਨੇ ਡੇਢ ਮਹੀਨੇ ਤੋਂ ਇਲੈਕਸ਼ਨ ਹੋ ਗਈ ਆ, ਉਹ ਲਗਭਗ ਏਰੀਆ ਸਾਰਾ ਜੰਡਿਆਲਾ ਰੋਡ ਹੋ ਗਿਆ, ਰੋਹੀ ਦਾ ਏਰੀਆ ਹੋ ਗਿਆ, ਲਾਲੀ ਸ਼ਾਹ ਮਹੱਲਾ ਹੋ ਗਿਆ, ਨਹਿਰੂ ਗੇਟ ਗਲੀ ਹੋ ਗਈ, ਚੱਕੀ ਵਾਲੀ ਗਲੀ ਹੋ ਗਈ, OBC bank ਵਾਲੀ ਗਲੀਆਂ ਹੋ ਗਈਆਂ, ਇਹ ਲਗਭਗ ਚਾਲੂ ਕਰਾਈਆਂ ਗਈਆਂ, ਨਵੀਆਂ ਲਾਈਟਾਂ ਲਾਈਆਂ ਗਈਆਂ। ਜੇਈ ਸਾਹਿਬ ਦੀ ਤੇ ਆਜ਼ਾਦ ਗਰੁੱਪ ਦੇ ਜਿਹੜੇ ਸਾਡੇ ਸੀਨੀਅਰ ਲੀਡਰ, ਉਹਨਾਂ ਦੀ ਅਗਵਾਈ ਦੇ ਹੇਠ ਕੰਮ ਹੋ ਰਹੇ ਆ ਤੇ ਬੜੇ ਵਧੀਆ ਢੰਗ ਨਾਲ ਹੀ ਸ਼ੁਰੂਆਤ ਕੀਤੀ ਆ। ਹਾਲੇ 2-2.5 ਮਹੀਨੇ ਹੋਏ ਆ, ਅਗਲੇ ਕੰਮ ਵੀ ਬੜੇ ਵਧੀਆ ਢੰਗ ਨਾਲ ਕੀਤੇ ਜਾਊਗੇ।
ਅਗਰ ਕਿਸੇ ਵਾਰਡ ਵਾਸੀ ਦੀ ਕੋਈ ਸਮੱਸਿਆ ਹੈ, ਉਹਨੂੰ ਕੋਈ ਸਮੱਸਿਆ ਹੁੰਦੀ ਹੈ ਕਿਸੇ ਤਰ੍ਹਾਂ ਦੀ ਵੀ ਲੈ ਕੇ, ਤੁਹਾਡੇ ਤੱਕ ਅਗਰ ਉਹ ਪਹੁੰਚ ਕਰਨੀ ਚਾਹੁੰਦਾ ਹੋਵੇ ਤੇ ਕਿੱਥੇ ਤੁਹਾਨੂੰ ਮਿਲ ਸਕਦਾ, ਕਿਸ ਤਰ੍ਹਾਂ ਮਿਲੇਗਾ? ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਜਿੱਤਣ ਤੋਂ ਬਾਅਦ ਤੁਹਾਨੂੰ, ਜਿਸ ਤਰ੍ਹਾਂ ਪਹਿਲਾਂ ਵੀ ਸਵਾਲ ਕੀਤਾ, ਕੋਈ ਵੀ ਨਹੀਂ ਮਿਲਦਾ ਜੀ।
ਸਰ, ਆਜ਼ਾਦ ਗਰੁੱਪ ਨੇ, ਇੱਕ ਆਜ਼ਾਦ ਗਰੁੱਪ ਹੀ ਆ ਜਿਨ੍ਹਾਂ ਦੇ ਕੌਂਸਲਰ ਨੇ ਆਪਣਾ ਦਫ਼ਤਰ ਬਣਾਇਆ। ਤੁਸੀਂ 25 ਵਾਰਡਾਂ ਦੇ ਕੌਂਸਲਰ ਜਿੱਤੇ ਆ ਤੇ ਪਹਿਲਾ ਦਫ਼ਤਰ ਆਜ਼ਾਦ ਗਰੁੱਪ ਦੇ ਬੰਦਿਆਂ ਨੇ ਬਣਾਇਆ ਹੈ। ਤੁਸੀਂ ਚੈੱਕ ਕਰ ਸਕਦੇ ਜੇ ਸ਼ਹਿਰ 'ਚ ਜਾ ਕੇ ਕਿ ਅਸੀਂ ਲੋਕਾਂ ਦੀ ਸੇਵਾ ਵਾਸਤੇ ਦਫ਼ਤਰ ਬਣਾਇਆ ਹੈ ਤੇ ਅਸੀਂ ਅਗਲੇ 5 ਸਾਲ ਲੋਕਾਂ ਦੀ ਸੇਵਾ 'ਚ ਹਰ ਵੇਲੇ ਹਾਜ਼ਰ ਹਾਂ। ਕੰਮ ਕਰਾਂਗੇ ਲੋਕਾਂ ਦੇ, ਫਿਰ ਹੀ ਲੋਕਾਂ ਦਾ ਸਮਰਥਨ ਲਵਾਂਗੇ। ਜੇ ਕੰਮ ਨਾ ਕਰਾਂਗੇ, ਲੋਕਾਂ ਨੇ ਸਾਨੂੰ ਇਗਨੋਰ ਕਰਨਾ, ਜਾਂ ਵੋਟਾਂ ਦੇ ਵਿੱਚ ਲੋਕਾਂ ਦੇ ਕਹਿਣ ਦਾ ਢੰਗ ਹੋਰ ਹੁੰਦਾ ਹੈ, ਪਾਉਣ ਦਾ ਢੰਗ ਹੋਰ ਹੁੰਦਾ ਹੈ। ਅਸੀਂ ਚਾਹਾਂਗੇ ਕਿ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਏ ਜਾਣ, ਚਾਹੇ ਅਸੀਂ ਕਿਸੇ ਵੀ ਵਾਰਡ ਦਾ ਸਾਡਾ ਆਜ਼ਾਦ ਕੌਂਸਲਰ ਆ, ਅਸੀਂ ਸਾਰੇ ਇਕੱਠੇ ਹੋ ਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਹਾਂ।
ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you.
ਇਹ ਸਨ ਸੰਜੀਵ ਕੁੰਦਰਾ ਜੀ, ਜਿਹੜੇ ਕਿ ਅਜ਼ਾਦ ਗਰੁੱਪ ਦੇ ਨਾਲ ਇਸ ਵੇਲੇ ਸੰਬੰਧ ਰੱਖਦੇ ਨੇ ਤੇ ਆਜ਼ਾਦ ਕੌਂਸਲਰ ਵਜੋਂ ਜਿਹੜੀ ਹੈ ਚੋਣ ਜਿੱਤ ਚੁੱਕੇ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ, ਕਿਹੜੀ ਸੋਚ ਲੈ ਕੇ ਉਹ ਅਜ਼ਾਦ ਗਰੁੱਪ ਦੇ ਨਾਲ ਜੁੜੇ ਨੇ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਅਜ਼ਾਦ ਗਰੁੱਪ ਦੇ ਨਾਲ ਜੁੜ ਕੇ ਉਹ ਸ਼ਹਿਰ ਦੇ ਵਿਕਾਸ ਦੀ ਕੀ ਕੀ ਯੋਗਦਾਨ ਪਾਉਣਗੇ ਤੇ ਕੀ ਉਹਨਾਂ ਦੀ 2027 ਨੂੰ ਲੈ ਕੇ ਰਣਨੀਤੀ ਹੋਵੇਗੀ। ਐਸੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ Pro 99 ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।